ਤੇ ਹਰੇਕ ਉਸ ਬੰਦੇ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿਸ ਦੇ ਅੰਦਰ ਜਜਬਾ ਜਨੂਨ ਪੰਜ ਦਰਖਤ ਪੰਜ ਦਰਖਤ ਉਹ ਇਨਸਾਨ ਲਾਵੇ ਤੇ ਉਹਨਾਂ ਨੂੰ ਪਾਲੇ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੀਲਾ ਘੋੜਾ ਜਦੋਂ ਜਿਹੜਾ ਸਿੱਖ ਫੌਜਾਂ ਸੀ ਘੋੜਿਆਂ ਦੇ ਜਿਹੜਾ ਸ਼ਾਸਤਰ ਲੈ ਕੇ ਯੁੱਧ ਕਰਦੀਆਂ ਰਹੀਆਂ ਜਿਹੜੇ ਯਾਰ ਨੂੰ ਸੋਟੀ ਫੜ ਕੇ ਤੁਰਨਾ ਸਿਖਾਇਆ ਵੇ ਜਦੋਂ ਉਹ ਤੁਰਨਾ ਸਿੱਖ ਜਾਵੇ ਫਿਰ ਉਹ ਤੁਹਾਡਾ ਮੁਕਾਬਲਾ ਕਰਨ ਦੀ ਨਾ ਕਾਮਯਾਬ ਕੋਸ਼ਿਸ਼ ਕਰੇ ਤਾਂ ਉਹ ਬੰਦਾ ਫਿਰ ਕਨਕਸਲੀ ਕਹਾਉਂਦਾ ਓਸ ਸਮੇਂ ਫਿਰ ਨਸਲੀ ਤੇ ਕਨਕਸਲੀ ਯਾਰ ਦੀ ਤੇ ਇਨਸਾਨ ਦੀ ਵੰਡ ਦਾ ਪਤਾ ਲੱਗਦਾ ਜਿਹੜਾ ਯਾਰ ਤੁਹਾਡੇ ਕੋਲੋਂ ਸਿੱਖ ਕੇ ਤੁਹਾਡਾ ਮੁਕਾਬਲਾ ਕਰਨ ਦੀ ਕਦੇ ਵੀ ਨਾ ਸੋਚੇ ਉਹ ਬੰਦਾ ਨਸਲੀ ਹੋਵੇਗਾ ਹੂ ਰੋਗਣੋਂ ਦੇ ਝੋ ਸਕਦੇ ਪਰ ਇਸ ਪੱਖੋਂ ਉਹ ਨਸਲੀ ਹੋਵੇਗਾ ਜਿਹੜਾ ਬੰਦਾ ਤੁਹਾਡੇ ਕੋਲੋਂ ਸਿੱਖ ਕੇ ਤੁਹਾਡਾ ਮੁਕਾਬਲਾ ਕਰਨ ਦੀ ਨਾਕਾਮਯਾਬ ਕੋਸ਼ਿਸ਼ ਕਰੇ ਉਹ ਬੰਦਾ ਇੱਕ ਨਸਲੀ ਹੋਵੇਗਾ ਕਿਉਂਕਿ ਕਈ ਲੋਕਾਂ ਦੀ ਐਨੇ ਬਗੈਰਤ ਹੁੰਦੇ ਨੇ ਕਿ ਡੱਡੂ ਵਾਂਗ ਛਲਾਂਗ ਮਾਰ ਕੇ ਕਦੀ ਇੱਧਰ ਕਦੀ ਉੱਧਰ ਸੋ ਇਹੋ ਜਿਹੇ ਬੰਦੇ ਬੜੇ ਇੱਕ ਨਸਲੀ ਹੁੰਦੇ ਨੇ ਉਹ ਕਦੀ ਨਸਲੀ ਨਾ ਹੀ ਹੋ ਸਕਦੇ ਤੇ ਨਾ ਹੀ ਨਸਲੀ ਗਾਂ ਉਹ ਜਿੰਸ ਪੈਦਾ ਕਰ ਸਕਦੇ ਨੇ ਸੋ ਏ ਸੀ ਮੋ ਸ਼ੁਰੂ ਦੀ ਗੱਲ ਹੁਣ ਆਪਾਂ ਗੱਲ ਕਰਦੇ ਆ ਕਿ ਆਪਾਂ ਮੁਹੱਬਤਾਂ ਦਾ ਫਿਕਰਮੰਦ ਜਿਹੜਾ ਸਫਰ ਹੈ ਮੁਹੱਬਤਾਂ ਦਾ ਫਿਕਰਮੰਦ ਸ਼ੀਰਜ ਜਿਹੜੀ ਸ਼ੁਰੂ ਕੀਤੀ ਹੋਈ ਆ ਜਿਸ ਦੇ ਵਿੱਚ ਆਪਾਂ ਪਿੰਡਾਂ ਦਾ ਇਤਿਹਾਸ ਪਿੰਡਾਂ ਦਾ ਅਪਸ਼ੋਕੜ ਜਿਹੜਾ ਦੱਸਣ ਦੀ ਕੋਸ਼ਿਸ਼ ਕਰਦੇ ਆ ਉਹ ਹੀ ਆਪਣੀ 1 ਨੰਬਰ ਸੀਰੀਅਸ ਅੱਗੇ ਆਪਾਂ ਇੱਕ ਸੀਰੀਅਸ ਨਵੀਂ ਸ਼ੁਰੂ ਕਰਨ ਜਾ ਰਹੇ ਆ ਦੋ ਨੰਬਰ ਸੀਰੀਜ਼ ਆ ਜਿਹੜੀ ਸਫਰ ਮੁਹੱਬਤਾਂ ਦਾ ਫਿਕਰਮੰਦ ਜਿਹੜਾ ਹੈ ਉਹ ਆਪਾਂ ਪਿੰਡਾਂ ਦਾ ਇਤਿਹਾਸ ਹੈ ਸਫਰ ਮੁਹੱਬਤਾਂ ਦਾ ਫਿਕਰਮੰਦ ਟਕ ਵਿਦ ਮੁਹੱਬਤਾਂ ਦਾ ਫਿਕਰਮੰਦ ਇਹ ਆਪਣਾ ਇੱਕ ਪੌਡਕਾਸਟ ਆ ਜਿਸ ਦੇ ਵਿੱਚ ਲੱਗ-ਲੱਗ ਤਰ੍ਹਾਂ ਦੇ ਗੀਤਕਾਰਾਂ ਲੇਖਕਾਂ ਨਵੇਂ-ਨਵੇਂ ਕਿੱਤੇ ਨਾਲ ਜੁੜੇ ਲੋਕਾਂ ਦੀ ਸਾਂਝ ਆ ਜਿਹੜੀ ਆਪਣੇ ਇਸ ਚੈਨਲ ਦੇ ਮਾਧਮ ਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਹਰ ਇੱਕ ਉਸ ਬੰਦੇ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿਸ ਦੇ ਅੰਦਰ ਜज्ਬਾ ਜਨੂਨ ਹੈ ਜਿਸ ਦੀ ਅੱਜ ਤੱਕ ਕਿਸੇ ਨੇ ਬਾਹ ਨਹੀਂ ਫੜੀ ਸੋ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਭਰਾਵਾਂ ਨੂੰ ਬਾਹ ਫੜਾਂਗੇ ਉਹਨਾਂ ਨੂੰ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸੋ ਉਹਦੇ ਵਿੱਚ ਦੋ ਤਿੰਨ ਗੱਲਾਂ ਇਹ ਨੇ ਕਿ ਪਹਿਲੀ ਸ਼ਰਤ ਆਪਣੀ ਸਭ ਤੋਂ ਵੱਡੀ ਜਿਹੜੀ ਸ਼ਰਤ ਆ ਜਿਹੜੇ ਵੀ ਵੀਰ ਨੇ ਆਪਣੇ ਨਾਲ ਪੋਡਕਾਸਟ ਕਰਨਾ ਹੈ ਗੱਲਾਂ-ਬਾਤਾਂ ਕਰਨੀਆਂ ਨੇ ਲੋਕਾਂ ਸਾਹਮਣੇ ਆਪਦਾ ਜਜ਼ਬਾ ਜਨੂਨ ਰੱਖਣਾ ਹੈ ਉਹ ਇਹ ਚੀਜ਼ ਧਿਆਨ ਦੇ ਵਿੱਚ ਰੱਖੇ ਕਿ ਪੰਜ ਦਰਖਤ ਪੰਜ ਦਰਖਤ ਉਹ ਇਨਸਾਨ ਲਾਵੇ ਤੇ ਉਹਨਾਂ ਨੂੰ ਪਾਲੇ ਜਿਵੇਂ ਕਿ ਪਿੱਪਲ, ਬੋੜ, ਨਿੰਮ, ਜਾਮਣ ਤੇ ਟਾਲੀ ਹੁਣ ਕੋਈ ਮੇਰਾ ਵੀਰ ਇਹ ਨਾ ਕਹਿ ਦਿਆ ਜੇ ਕਿ ਸਾਡੇ ਕੋਲੇ ਥਾਂ ਨਹੀਂ ਹੈਗੀ ਅਸੀਂ ਲਾ ਨਹੀਂ ਸਕਦੇ ਪਿੰਡਾਂ ਦੇ ਵਿੱਚ ਸਰਕਾਰੀ ਥਾਂ ਸ਼ਹਿਰਾਂ ਦੇ ਵਿੱਚ ਸਰਕਾਰੀ ਥਾਂ ਨਹਿਰਾਂ ਦੇ ਕੰਢਿਆਂ ਤੇ ਇਹ ਦਰਖਤ ਲਗਾ ਕੇ ਤੁਸੀਂ ਪਾਲਣੇ ਜ਼ਰੂਰ ਆ ਤੇ ਤਾਂ ਹੀ ਵੀਰ ਮੇਰੇ ਉਹ ਮੇਰੇ ਨਾਲ ਸੰਪਰਕ ਕਰਿਓ ਨਹੀਂ ਤੇ ਆਪਣੇ ਵੱਲੋਂ ਕੋਰੀ ਨਾ ਜੇ ਠੀਕ ਆ ਇਹ ਕੰਮ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਹੈ ਦੂਜੀ ਜੇਕਰ ਕਿਸੇ ਵੀ ਵੀਰ ਨੇ ਜਿਹੜੀ ਪੇੜ ਪ੍ਰਮੋਸ਼ਨ ਹੁੰਦੀ ਆ ਆਪਣੇ ਕਮਾਂਕਰਾਂ ਦੀ ਕਿਤੇ ਵੀਡੀਓ ਸ਼ੂਟ ਕਰਵਾਉਣੀ ਹੋਵੇ ਉਹ ਵੀ ਆਪਣੇ ਨਾਲ ਸੰਪਰਕ ਕਰ ਲਵੇ ਉਸ ਦਾ 100% ਜਿਹੜਾ ਰਿਜ਼ਲਟ ਆਪਾਂ ਦਿਆਂਗੇ ਜਿਸ ਤੇ ਵਿੱਚ ਪਹਿਲ ਜਿਹੜੀ ਸਭ ਤੋਂ ਵੱਡੀ ਘੋੜਿਆਂ ਵਾਲੇ ਵੀਰਾਂ ਨੂੰ ਦਿੱਤੀ ਜਾਂਦੀ ਆ ਕਿਉਂਕਿ ਆਪਾਂ ਵੀ ਇਸ ਚੀਜ਼ ਨੂੰ ਸਮਝਦੇ ਆ ਇਸ ਚੀਜ਼ ਦੀ ਮੈਂ ਵੀ ਜਾਣਕਾਰੀ ਰੱਖਣੀ ਚਾਹੁੰਦਾ ਵਾਂ ਤੇ ਰੱਖਦਾ ਵੀ ਆ ਕਿ ਘੋੜਿਆਂ ਦੀ ਜਿਹੜੀ ਨਸਲ ਉਹ ਆਪਾਂ ਨੂੰ ਅੱਗੇ ਲਜਾਣੀ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੀਲਾ ਘੋੜਾ ਜਦੋਂ ਜਿਹੜਾ ਸਿੱਖ ਫੌਜਾਂ ਸੀ ਘੋੜਿਆਂ ਦੇ ਜਿਹੜਾ ਸ਼ਾਸਤਰ ਲੈ ਕੇ ਯੁੱਧ ਕਰਦੀਆਂ ਰਹੀਆਂ ਨੇ ਘੋੜਿਆਂ ਦਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਏ ਤੇ ਵੱਧ ਤੋਂ ਵੱਧ ਇਹਨਾਂ ਨਸਲਾਂ ਨੂੰ ਘੋੜਿਆਂ ਵਾਲਿਆਂ ਵੀਰਾਂ ਨੂੰ ਜਿਹੜਾ ਪ੍ਰਮੋਟ ਕਰਨਾ ਆਪਣਾ ਫਰਜ਼ ਮੰਨਦਾ ਕਿਉਂਕਿ ਸਮੇਂ ਦਾ ਕੋਈ ਨਹੀਂ ਪਤਾ ਕਿਹੜੇ ਵੇਲੇ ਘੋੜਿਆਂ ਦੀ ਲੋੜ ਪੈ ਜਾਣੀ ਆ ਕਦੋਂ ਯੁੱਧ ਸ਼ੁਰੂ ਹੋ ਜਾਣੇ ਸਮਾਂ ਬਹੁਤ ਭਿਆਨਕ ਆ ਰਿਹਾ ਸੋ ਮੇਰੇ ਵੀਰੋ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਸਫਰ ਐ ਮੁਹੱਬਤਾਂ ਦਾ ਫਿਕਰਮੰਦ ਦਾ ਹਿੱਸਾ ਬਣ ਲਈ ਤੁਸੀਂ ਕਮੈਂਟਾਂ ਵਿੱਚ ਜਿਹੜਾ ਆਪ ਦਾ ਆਪ ਦਾ ਜਿਹੜਾ ਰਿਜ਼ਿਊਮ ਆ ਜਾਂ ਆਪ ਦਾ ਆਪ ਦਾ ਸਾਰਾ ਕੁਝ ਉਹ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਗਰੁੱਪਾਂ ਵਿੱਚ ਕਰਿਓ ਤਾਂ ਜੋ ਕੋਈ ਵੀ ਗੀਤਕਾਰ ਲੇਖਕ ਵੀਰ ਇਸ ਚੀਜ਼ ਤੋਂ ਵਾਂਝਾ ਨਾ ਰਵੇ ਹੁਣ ਮੈਂ ਗੱਲਬਾਤ ਕਰਨ ਜਾ ਰਿਹਾ ਇੱਕ ਵੀਰ ਨੇ ਬਲਵਿੰਦਰ ਸਿੰਘ ਸਾਫੀ ਦਰਦਾਂ ਦਾ ਜ਼ਖੀਰਾ ਕਿਤਾਬ ਉਸਨੇ ਲਿਖੀ ਸੀ ਮੇਰੇ ਤੱਕ ਪਹੁੰਚੀ ਉਸ ਤੇ ਜਿਹੜੀ ਆ ਬਹੁਤ ਹੀ ਵਧੀਆ ਜਿਹੜਾ ਵੀਰ ਹੈ ਲਿਖਦਾ ਕਾਫ ਸਕਰੈ ਜਿਹੜਾ ਇਹਨੇ ਲਿਖਿਆ ਸੀਗਾ ਵਿਲੇਜ ਹੈਗਾ ਟਾਣੀ ਮੰਗ ਸਿੰਘ ਚੱਕ ਬਜੀਦਾ ਪੋਸਟ ਆਫਿਸ ਹੈਗਾ ਕੁਬਾਇਆ ਤਹਿਸੀਲ ਜਲਾਲਾਬਾਦ ਤੇ ਡਿਸਟ੍ਰਿਕਟ ਆ ਜੀ ਫਾਜ਼ਿਲਕਾ ਸੋ ਇਹ ਵੀਰ ਦੀ ਬੜੀ ਪਿਆਰੀ ਕਿਤਾਬ ਆ ਬਹੁਤ ਹੀ ਜਿਆਦੀ ਪਿਆਰੀ ਕਿਤਾਬ ਆ ਦਰਦਾਂ ਦਾ ਜ਼ਖੀਰਾ ਇਸ ਕਿਤਾਬ ਨੂੰ ਜਰੂਰ ਪੜਿਓ ਤੇ ਲੇਖਕ ਜਿਹੜਾ ਜ਼ਿੰਦਗੀ ਦਾ ਹਿੱਸਾ ਹਨ ਲੋਕਾਂ ਨੂੰ ਜਿਹੜਾ ਲੇਖਕ ਆ ਆਪਦੀ ਲੇਖਣੀ ਦੇ ਰਾਹੀਂ ਲੋਕਾਂ ਨੂੰ ਜਿਹੜਾ ਲੋਕਾਂ ਦੇ ਵਿੱਚ ਹੁਨਰ ਪੈਦਾ ਕਰ ਸਕਦਾ ਹੈ ਜਨੂਨ ਪੈਦਾ ਕਰ ਸਕਦਾ ਹੈ ਲੇਖਕ ਜਿਹੜਾ ਲੋਕਾਂ ਦਾ ਬਹੁਤ ਵੱਡਾ ਹਿੱਸਾ ਆਪਣੀ ਕਲਮ ਦੇ ਨਾਲ ਬਹੁਤ ਕੁਝ ਕਰ ਸਕਦਾ ਸੁ ਮੇਰੇ ਨਾਲ ਤਾਂ ਬੜੇ ਘਾਟੇ ਵਾਦੇ ਹੋਏ ਮੁਹਬਤਾਂ ਦਾ ਫਿਕਰਮਾ ਦਾ ਆਪਣੀ ਕਿਤਾਬ ਆਈ ਸੀ ਉਹ ਗੱਲਾਂ ਚਲੋ ਬਾਅਦ ਦੇ ਵਿੱਚ ਕਿਤੇ ਜ਼ਿੰਦਗੀ 'ਚ ਸਾਂਝੀਆਂ ਕਰਾਂਗੇ ਮੈਨੂੰ ਤੇ ਅੱਜ ਤੱਕ ਬਹੁਤੇ ਬੰਦੇ ਕ ਨਸਲੀ ਟੱਕਰੇ ਆ ਜਿਨ੍ਹਾਂ ਨੂੰ ਬਾਹ ਫੜ ਕੇ ਤੋਰਿਆ ਤੇ ਉਹੀ ਮੇਰੇ ਨਾਲ ਜਿਹੜਾ ਨਾ ਕਾਮਯਾਬ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਇਦਾਂ ਕਈ ਆਏ ਕਈ ਚੈਨਲ ਬਣ ਗਏ ਕਈ ਆਏ ਤੇ ਕਈ ਗਏ ਇਹ ਸੁਖ ਲਾਟਿਆ ਮਹਾਰਾਜ ਦੀ ਕਿਰਪਾ ਨਾਲ ਸੁਖ ਲਾਟਿਆ ਸੀ ਹੈ ਤੇ ਉਸ ਦੀ ਕਿਰਪਾ ਨਾਲ ਸਦਾ ਚੜਦੀ ਕਲਾ ਜੀ ਰਹੇਗਾ ਕਿਉਂਕਿ ਮਾਹ ਰਾਜ ਨੇ ਬੜਾ ਕੁਛ ਦਿੱਤਾ ਬੜੀ ਇੱਜ਼ਤ ਮਾਣ ਸਤਿਕਾਰ ਬੜਾ ਕੁਛ ਦਿੱਤਾ ਕਈ ਵਾਰੀ ਆਪਾਂ ਇਹ ਚੀਜ਼ਾਂ ਸੋਚ ਦੇਣੀ ਤੇ ਆਪਾਂ ਨੂੰ ਉਹ ਵੀ ਚੀਜ਼ਾਂ ਮਿਲ ਜਾਂਦੀਆਂ ਨੇ ਸੋ ਸਭ ਤੋਂ ਵੱਡਾ ਤੁਹਾਡਾ ਪਿਆਰ ਮਾਣ ਸਤਿਕਾਰ ਉਹਦੇ ਸਦਾ ਮੈਂ ਰਿਣੀ ਰਹਾਂਗਾ ਤੇ ਜਿਹੜਾ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਅੱਗੇ ਵੀ ਜਿਹੜਾ ਜੁੜੇ ਰਹੇ ਹੋ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਸਾਹਮਣੇ ਜਿਹੜੀਆਂ ਚੰਗਾ ਜਿਹੜਾ ਵਾ ਵੀਡੀਓ ਉਹੀ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਨ ਲੋਕਾਂ ਵਾਂਗ ਨਹੀਂ ਕਿ ਕਿਸੇ ਦੀਆਂ ਧੀਆ ਧੀਆ ਭੈਣਾਂ ਦੇ ਉਹ ਵਲੌਗ ਬਣਾ ਬਣਾ ਧੀਆ ਭੈਣਾਂ ਨੂੰ ਖਾ ਖਾ ਜਿਹੜਾ ਕੀ ਕੁਝ ਕਰੀ ਜਾਂਦੇ ਆ ਕਿਉਂਕਿ ਉਹ ਨਸਲੀ ਬੰਦੇ ਹੁੰਦੇ ਮੈਂ ਤਾਂ ਸਿੱਧਾ ਹੀ ਕਹਿਣਾ ਆਉਣ ਵਾਲਾ ਸਮਾਂ AI ਦਾ ਬਹੁਤ ਭਿਆਨਕ ਹੈ ਜੇ ਤੁਸੀਂ ਆਪਦੀ ਧੀ ਭੈਣ ਦੀ ਫੋਟੋ ਨੈਟ ਦੇ ਉੱਪਰ ਪਾਉਂਦੇ ਹੋ ਤਾਂ ਸਮਝ ਜਾਓ ਇੱਕ ਫੋਟੋ ਤੋਂ ਦੂਸਰੀ ਹੋਰ ਕਿਸੇ ਦੀ ਫੋਟੋ ਲਾ ਕੇ ਵੀਡੀਓ ਬਣ ਜਾਂਦੀ ਆ ਐਨੀ ਭਿਆਨਕ ਵੀਡੀਓ ਬਣੇਗੀ ਕਿ ਤੁਸੀਂ ਜ਼ਹਿਰ ਖਾ ਕੇ ਮਰਨ ਲਈ ਮਜਬੂਰ ਹੋ ਜਾਓਗੇ ਬੜਾ ਭਿਆਨਕ ਸਮਾਂ ਆ ਰਿਹਾ ਮੇਰੇ ਵੀਰੋ ਸਮਝੋ ਗੱਲਾਂ ਮੇਰੀਆਂ ਕੌੜੀਆਂ ਨੇ ਕੌੜੀਆਂ ਲੱਗਣਗੀਆਂ ਵੀ ਤੁਹਾਨੂੰ ਇਹ ਚੀਜ਼ਾਂ ਤੇ ਗੌਰ ਕਰੋ ਪੰਜਾਬੀਓ ਪੰਜਾਬੀ ਜਿਹੜੀ ਕੌਮ ਆ ਮਹਾਨ ਸੂਰਬੀਰ ਯੋਧਿਆਂ ਦੀ ਕੌਮ ਆ ਇਸ ਨੂੰ ਨਿਚਾਰਾਂ ਵਾਲੀ ਕੌਮ ਨਾ ਬਣਾਓ ਕੱਲੇ ਲੰਗਰਾਂ ਤੱਕ ਸੀਮਤ ਨਾ ਰਹੋ ਯੋਧੇ ਬਣੋ ਯੋਧੇ ਤੁਸੀਂ ਆਪਦੀ ਫਸਲ ਉਗਾ ਕੇ ਖਾ ਸਕਦੇ ਹੋ ਆਪਦੇ ਘਰੇ ਮੱਝ ਦਾ ਦੁੱਧ ਰੱਖ ਕੇ ਪੀ ਕੇ ਤੁਸੀਂ ਯੋਧੇ ਬਣ ਸਕਦੇ ਹੋ ਤੁਹਾਨੂੰ ਕਿਸੇ ਤੋਂ ਕੋਈ ਚੀਜ਼ ਮੰਗਣ ਦੀ ਲੋੜ ਨਹੀਂ ਪੈਣੀ ਸੋ ਯੋਦੇ ਬਣੋ ਤੇ ਇਸ ਵੀਡੀਓ ਨੂੰ ਸ਼ੇਅਰ ਮੇਰੇ ਵੀਰੋ ਜਰੂਰ ਕਰਿਓ ਗਲਤੀ ਹੋਈ ਤਾਂ ਮਾਫ਼ ਜਰੂਰ ਕਰਿਓ ਬਾਕੀ ਜੁੜੇ ਰਹੋ ਇਸ ਸਥਾਨ ਤੋਂ ਆਪਾਂ ਬੜੇ ਵੀਰਾਂ ਦੀ ਸਪੋਰਟ ਕਰਕੇ ਤਾਂ ਲੈ ਕੇ ਜਾਣੇ ਆ ਜਿਹੜੇ ਅੱਜ ਆਪਣੇ ਜਨੂਨ ਜਿਹੜਾ ਬੜਾ ਜਨੂਨ ਬੜਾ ਪਰੋ ਕਿਸੇ ਤਰੀਕੇ ਦੱਬੀ ਬੈਠੇ ਨੇ ਕੋਈ ਬਾਹ ਨਹੀਂ ਫੜਨ ਜੋਗਾ ਸੋ ਤੁਹਾਡਾ ਭਰਾ ਤੁਹਾਡੇ ਨਾਲ ਆ ਜਿੰਨੇ ਜੋ ਗਾਂ ਵੀ ਆ ਮੈਂ ਫੁੱਲ ਸਪੋਰਟ ਕਰਾਂਗਾ ਖਿੱਚ ਕੇ ਸਪੋਰਟ ਕਰਾਂਗਾ ਬੜੇ ਮਾੜੇ ਹਾਲਾਤ ਵੇਖੇ ਹੋਏ ਨੇ ਸੋ ਵੀਡੀਓ ਜਰੂਰ ਸ਼ੇਅਰ ਕਰਿਓ ਬਹੁਤ ਬਹੁਤ ਧੰਨਵਾਦ ਜੀ